ਅਨੰਦਪੁਰ ਸਾਹਿਬ ਦੇ ਕਿਲੇ 'ਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੀਗੇ, ਤਾਜ, ਬਾਜ, ਘੋੜਾ, ਫੌਜਾਂ, ਸਾਹਿਬਜ਼ਾਦੇ, ਮਾਤਾ, ਸਾਰਾ ਕੁਝ ਸੀਗਾ ਮਾਇਆ। ਪਰ ਜਦੋਂ ਤੱਕ ਮਾਛੀਵਾੜੇ ਦੇ ਜੰਗਲਾਂ 'ਚ ਪਹੁੰਚਦੇ, ਨਾ ਤਾਜ ਹੈ, ਨਾ ਬਾਜ ਹੈ, ਨਾ ਘੋੜੇ, ਨਾ ਸ਼ਸਤਰ, ਨਾ ਫੌਜਾਂ, ਜਾਮਾ ਲੀਰੋ ਲੀਰ ਹੋ ਗਿਆ। ਉਦੋਂ ਵੀ ਉਹ ਕੀ ਕਹਿੰਦੇ ਆ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਕਾਹਲ ਬਹੁਤ ਹੈ, ਹਾਈਪਰ ਬਹੁਤ ਛੇਤੀ ਹੋ ਜਾਂਦੇ ਆ, ਗੁੱਸਾ ਬਹੁਤ ਛੇਤੀ ਆ ਜਾਂਦਾ, ਘਰਾਂ 'ਚ ਕਲੇਸ਼ ਕਿੰਨਾ, ਪਹਿਲਾਂ ਤਾਂ ਹੁੰਦਾ ਨਹੀਂ ਸੀ, ਹੁਣ ਕਿਉਂ ਰਹਿਣ ਲੱਗ ਗਿਆ? ਕਿਉਂਕਿ ਪਹਿਲਾਂ ਦੇ ਸਮੇਂ 'ਚ ਲੋਕੀ ਥੋੜਾ ਜਿਹਾ ਅਧਿਆਤਮਕ ਸੀਗੇ।
ਪੂਜਣ ਦਾ ਕੋਈ ਫਾਇਦਾ ਨਹੀਂ ਹੈ, ਵਾਰ-ਵਾਰ ਪਾਠ ਕਰਨ ਦਾ ਕੋਈ ਫਾਇਦਾ ਨਹੀਂ ਹੈ, ਮਨ ਸੱਚਾ ਚਾਹੀਦਾ, ਗੁਰੂ ਘਰੇ ਜਾਏ ਕੀ ਹੋ ਜਾਊਗਾ।
ਮਹਾਰਾਜ ਕਹਿੰਦੇ ਆ, ਅਨੇਕਾਂ ਹੀ ਜੂਨਾਂ ਚੋਂ ਨਿਕਲ ਕੇ ਤੂੰ ਪੈਦਾ ਹੁੰਨਾ, ਫੇਰ ਮਰਦਾ, ਫੇਰ ਪੈਦਾ ਹੁੰਨਾ, ਫੇਰ ਮਰਦਾ। ਨਾਮ ਜਪਤ ਜਪ ਨਾਮ ਪਾਵੈ ਬਿਸਰਾਮ, ਫੇਰ ਫੁੱਲ ਸਟਾਪ ਲੱਗੂਗਾ ਤੇਰਾ ਇਹ ਕੰਮ। ਹੁਣ ਅਸੀਂ ਸੁਖਮਨੀ ਸਾਹਿਬ ਕਿਵੇਂ ਪੜ੍ਹਨੇ ਆ? ਅਨਕ ਜੋ ਜਨਮੇ ਜਨਮਾ ਨਾਮ ਜਪਤ ਪਾਵੈ ਬਿਸਰਾਮ। ਇੱਕ ਪਤਾ ਹੀ ਨਹੀਂ ਲੱਗਣਾ ਤੁਹਾਨੂੰ ਤੁਸੀਂ ਪੜ੍ਹ ਕੀ ਰਹੇ ਹੋ।
ਪੜ੍ਹਦੇ ਹਾਂ।
ਗੁਰੂ ਨੇ ਕਦੇ ਵੀ ਨਹੀਂ ਕਿਹਾ ਵੀ ਪੜ੍ਹੀ ਜਾਓ, ਉਹ ਕਹਿੰਦੇ ਸੁਣੋ ਤੁਸੀਂ ਕੀ ਪੜ੍ਹ ਰਹੇ ਹੋ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਉਹ ਕਹਿੰਦੇ ਬੁਰੇ ਇਨਸਾਨ ਦਾ ਭਲਾ ਕਰੋ। ਤੇ ਬੁਰਾ ਕੌਣ ਆ ਮਹਾਰਾਜ? ਜਿਹੜਾ ਗੁੱਸਾ ਕਰਦਾ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵੀ ਜਿਹੜਾ ਇਨਸਾਨ ਗੁੱਸਾ ਕਰਦਾ ਉਹ ਬੁਰਾ ਬੰਦਾ ਹੈ।
ਤੁਸੀਂ ਕਹਿੰਦੇ ਹੋ ਸਾਰਾ ਕੁਝ ਮਨ ਹੀ ਹੈ, ਕਿਸ ਤਰ੍ਹਾਂ?
ਯਾਰ ਚਲੋ ਇਹ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਐਗਜ਼ਾਮਪਲ ਦੇ ਦਿੰਦੇ ਆ। ਲਾਈਫ 'ਚ ਜਿਹੜਾ ਵੀ ਦੁਨੀਆ ਤੇ ਬਹੁਤ ਦੁਖੀ, ਪਤਾ ਕਿਉਂ ਹੈ? ਬਹੁਤ ਇਦਾਂ ਦੇ ਮੇਰੇ ਕੋਲ ਪੇਸ਼ੈਂਟਸ ਆਉਂਦੇ ਨੇ, ਫਿਰ ਮੈਂ ਉਹਨਾਂ ਨੂੰ ਕਹਿੰਦਾ ਭਾਈ ਤੁਸੀਂ ਗੁਰੂ ਨਾਨਕ ਸਾਹਿਬ ਦੀ ਜਪਜੀ ਸਾਹਿਬ ਦੀ ਬਾਣੀ ਨੂੰ ਸਮਝੋ ਧਿਆਨ ਨਾਲ। ਮੈਂ ਗੁਰੂ ਨਾਨਕ ਦੇਵ ਜੀ ਦਾ ਕਹਿੰਦਾ ਜੇ ਦੁੱਖ ਆ ਗਿਆ, ਉਹ ਤੋਂ ਵੀ ਉੱਪਰ ਭੁੱਖ ਆ ਗਈ, ਗਰੀਬੀ ਆ ਗਈ, ਉਹ ਤੋਂ ਵੀ ਉੱਪਰ ਬੁਰੇ ਹੀ ਹਾਲ ਹੋ ਗਏ, ਕਿਰਾਇਆਂ ਤੇ ਚਲੇ ਗਏ, ਰੋਟੀ ਵੀ ਨਹੀਂ ਹੈਗੀ, ਤਾਂ ਵੀ ਕਹਿੰਦੇ ਤੁਸੀਂ ਦਾਤ ਮੰਨ ਕੇ ਉਹਨੂੰ ਐਕਸੈਪਟ ਕਰੋ। ਤੇ ਅਸੀਂ ਤਾਂ ਰੱਬ ਨਾਲ ਲੜਨਾ ਹੀ ਸ਼ੁਰੂ ਕਰ ਦਿੰਦੇ ਆ। ਉਹਨੇ ਕਹਿਤਾ ਚੱਲ ਲੈ ਚੱਲ ਕੋਈ ਗੱਲ ਨਹੀਂ, ਉਹਨੇ ਕਹਿ ਲਿਆ, ਸੱਸ ਸਹੁਰੇ ਦਾ ਵੀ ਸੁਭਾਅ ਝੱਲਿਆ ਜਾਂਦਾ, ਦਰਾਣੀ ਜਠਾਣੀ ਦਾ ਵੀ ਝੱਲਿਆ ਜਾਂਦਾ, ਪਰ ਜਦੋਂ ਘਰ ਵਾਲਾ ਉਹਦੇ ਹੀ ਅਗੇਂਸਟ ਖੜ ਜਾਂਦਾ ਨਾ ਜਾ ਕੇ, ਫਿਰ ਉਹ ਟੁੱਟ ਜਾਂਦੀ ਆ, ਫਿਰ ਉਹ ਭੁੱਲ ਨਹੀਂ ਪਾਉਂਦੀ ਕੁਛ ਵੀ। ਜਿਵੇਂ ਹੀ ਤੁਹਾਡਾ ਵਿਆਹ ਹੋ ਗਿਆ, ਆਪਣੇ ਅੰਦਰ ਮੈਨਰਸ ਲੈ ਕੇ ਆਓ ਵੀ ਮੈਂ ਆਪਣੇ ਪਾਰਟਨਰ ਲਈ ਜੋ ਚੇਂਜ ਕਰ ਸਕਦਾ ਇਨ ਅ ਗੁੱਡ ਵੇ, ਮੈਂ ਉਹ ਚੇਂਜ ਕਰਾਂ, ਕਿਉਂਕਿ ਲਾਈਫ ਬਹੁਤ ਛੋਟੀ ਹੈ। ਹਸਬੈਂਡ ਵਾਈਫ ਸਾਰੀ ਜਵਾਨੀ ਲੜਦਿਆਂ ਦੀ ਕੱਢ ਦੇਣਗੇ ਤੇ ਬੁਢਾਪਾ ਦਵਾਈਆਂ ਨਾਲ ਲੱਗ ਜਾਂਦਾ, ਐਨੇ ਨੂੰ ਫਿਰ ਮੌਤ ਆ ਜਾਂਦੀ ਹੈ।
ਕਿ ਮੋਟੀਵੇਸ਼ਨ ਵੀ ਕਈ ਵਾਰੀ ਈਰਖਾ ਤੋਂ ਆਉਂਦੀ ਆ, ਕੰਪੀਟੀਸ਼ਨ ਤੋਂ ਮੋਟੀਵੇਸ਼ਨ ਵੀ ਆਉਂਦੀ ਆ।
ਦੇਖੋ ਈਰਖਾ,
ਬੰਦਾ ਕਹਿੰਦਾ ਕਿ ਯਾਰ ਜੇ ਫਲਾਨੇ ਨੇ ਮੰਨ ਲਓ ਘਰ ਪਾ ਲਿਆ ਤਾਂ ਮੈਂ ਉਹ ਕਈ ਵਾਰ ਬੰਦਾ ਉਹਨੂੰ ਵੇਖ ਕੇ ਹੋਰ ਕਮਾਈ ਕਰਦਾ, ਹੋਰ ਮਿਹਨਤ ਕਰਦਾ ਜ਼ਿੰਦਗੀ ਦੇ ਅੰਦਰ। ਰਾਈਜ਼ ਕਰਨ ਦੇ ਲਈ ਕਹਿੰਦੇ ਕੰਪੀਟੀਸ਼ਨ ਹੋਣਾ ਬਹੁਤ ਲਾਜ਼ਮੀ।
ਮੇਰਾ ਇੱਕ ਦੋਸਤ ਹੈ, ਉਹਨੇ ਇੰਗਲੈਂਡ 'ਚ ਦੋ ਘਰ ਲੈ ਲਏ ਆਪਣੇ। ਮੇਰੇ ਇੰਡੀਆ 'ਚ ਇੱਕ ਮਕਾਨ ਦੀਆਂ ਕਿਸ਼ਤਾਂ ਨਹੀਂ ਲੈ ਰਹੀ, ਉਹਨੇ ਦੋ ਘਰ ਲੈ ਲਏ। ਤੇ ਮੈਂ ਇਹ ਸੋਚੀ ਜਾਵਾਂ ਯਾਰ ਉਹਨੇ ਦੋ ਘਰ ਵੀ ਲੈ ਲਏ, ਮੇਰੀ ਤਾਂ ਆਹੀ ਨਹੀਂ ਲੈ ਕੇ, ਮੈਂ ਹੁਣ ਕੀ ਕਰਾਂ, ਮੈਂ ਹੁਣ ਕੀ, ਤਾਂ ਹੀ ਮੈਂ ਕੀ ਕਰਾਂ, ਮੈਂ ਕੀ ਕਰਾਂ, ਮੈਨੂੰ ਕਰਨ ਦੀ ਕਿਰਪਾ ਕਰ ਹੀ ਰਿਹਾ ਜੋ ਮੈਂ ਕਰ ਰਿਹਾ। ਪੇਸ਼ੈਂਸ ਲੈਵਲ ਤੇ ਮੈਂ ਆਪਣੇ ਟੈਲੈਂਟ ਤੇ ਕੰਮ ਕਰਾਂ ਵੀ ਇਹ ਜਲਦੀ ਉੱਤਰ ਜਾਣ। ਹੁਣ ਮੈਂ ਚੋਰੀ ਥੋੜੀ ਕਰਨੀ ਹੈ ਜਾ ਕੇ, ਹੁਣ ਮੈਂ ਠੱਗੀਆਂ ਥੋੜੀ ਮਾਰਨੀਆਂ ਸ਼ੁਰੂ ਕਰ ਦੇਣੀਆਂ ਲੋਕਾਂ ਦੇ ਨਾਲ।
ਜਿਹੜਾ ਬੰਦਾ ਫਿਰ ਗੱਲਾਂ ਛੱਡਦਾ, ਰਾਜ਼ੀਨਾਮਾ ਕਰਦਾ, ਲਿਖ ਕੇ ਕਿਸੇ ਨੂੰ ਮੇਲ ਮਿਲਾਪ ਕਰ ਲੈਂਦਾ,
ਉਹ ਪਰਮਾਤਮਾ ਦੇ ਬਿਲਕੁਲ ਨੇੜੇ ਹੈ ਜੀ। ਦੁਨੀਆ ਨੂੰ ਨਾ ਦੇਖੋ। ਜੱਦੀ ਘਰ ਵੇਚਿਆ ਸੀ, ਕਰਜ਼ੇ ਬਹੁਤ ਸਿਰ ਚੜ ਗਏ ਸੀ। ਜੱਦੀ ਘਰ ਜਦੋਂ ਛੱਡ ਕੇ ਬਾਹਰ ਨਿਕਲੇ ਨਾ ਅਸੀਂ, ਤੇ ਜਦੋਂ ਜਿੰਦਾ ਲਾਇਆ ਉਸ ਘਰ ਨੂੰ ਤੇ ਚਾਬੀ ਓਨਰਸ ਨੂੰ ਫੜਾਉਣ ਲੱਗੇ ਸੀਗੇ, ਮੇਰੀ ਮੰਮੀ, ਮੇਰੇ ਦਾਦੀ ਜੀ, ਅਸੀਂ ਦੋ ਭਰਾ ਤੇ ਮੇਰੇ ਫਾਦਰ, ਮੇਰੀ ਦਾਦੀ ਤੇ ਮੰਮੀ ਰੋਣ ਲੱਗ ਗਏ ਉੱਚੀ ਉੱਚੀ। ਤੇ ਮੇਰੇ ਫਾਦਰ ਨੇ ਫਿਰ ਇੱਕੋ ਹੀ ਗੱਲ ਕਹੀ ਸੀਗੀ, ਉੱਥੇ ਉਹਨਾਂ ਨੇ ਪੰਕਤੀ ਯੂਜ਼ ਕਰੀ ਸੀ, ਕੇਤਿਆਂ ਦੂਖ ਭੂਖ ਸਦ ਮਾਰ, ਏ ਭੇ ਦਾਤ ਤੇਰੀ ਦਾਤਾਰ। ਫਿਰ ਜਦੋਂ ਆਖਰੀ ਸਾਹ ਉਹਨਾਂ ਦੇ ਆ ਗਏ, ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਸਮਝਾਈ ਸੀ, ਕਹਿੰਦੇ ਦੇਖ ਪੁੱਤਰ, ਮੈਂ ਜਾ ਰਿਹਾ ਦੁਨੀਆ ਤੋਂ, ਮੇਰੇ ਕੋਲ ਹੋਰ ਟਾਈਮ ਨਹੀਂ ਹੈਗਾ, ਮੈਨੂੰ ਪਤਾ ਲੱਗ ਗਿਆ ਵੀ ਤੂੰ ਆਪਣੇ ਆਖਰੀ ਸਾਹ ਤੱਕ ਇੱਕੋ ਚੀਜ਼ ਦਾ ਧਿਆਨ ਰੱਖ, ਰੱਬ ਨਾਲ ਕਦੇ ਗਿਲਾ ਸ਼ਿਕਵਾ ਨਹੀਂ ਕਰਨਾ, ਹਮੇਸ਼ਾ ਸ਼ੁਕਰਾਨਾ ਕਰਨਾ। ਬਸ ਆਹ ਸ਼ਬਦ ਕਹੇ ਆ, ਉਹ ਹੱਥਾਂ 'ਚ ਗਏ ਤੇ ਸਮਾਪਤ।
ਬਹੁਤ ਦੁਨੀਆ ਨੂੰ ਤੁਸੀਂ ਸਟ੍ਰੈਸ ਫ੍ਰੀ ਕਰਦੇ ਹੋ। ਤੁਹਾਡਾ ਪਰਿਵਾਰ ਤੁਹਾਨੂੰ ਬੁੱਧੀਜੀਵ ਮੰਨਦਾ?
ਕਹਿੰਦੇ ਨੇ ਪੌਣ ਆਉਂਦੀ ਹੈ, ਹਵਾ ਆਉਂਦੀ ਹੈ, ਝੂਲਦੇ ਆ ਲੋਕੀ, ਬਾਬੇ ਝੂਲਦੇ ਆ। ਕੁਛ ਨਹੀਂ ਹੈਗਾ, ਸਾਈਕੋਸਿਸ ਦੀ ਬਿਮਾਰੀ ਹੈ। ਜਦੋਂ ਅਸੀਂ ਡਾਇਗਨੋਜ਼ ਕਰੀਏ, ਰਿਸਰਚ ਕਰੀਏ, ਜੇ ਕੋਈ ਦੁਨੀਆ ਤੇ ਬੰਦਾ ਇਹ ਕਵੇ ਨਾ ਮੈਨੂੰ ਆਵਾਜ਼ਾਂ ਸੁਣਦੀਆਂ, ਮੇਰੇ ਅੰਦਰ ਸ਼ਕਤੀਆਂ ਆ ਗਈਆਂ,
ਹਾਂ, ਕੋਈ ਕਹਿੰਦਾ ਇਹਦੀ ਸੱਜੀ ਬਾਂਹ ਪਿਛਾਂ ਜਾਂਦੀ ਹੈ, ਕੋਈ ਕਹਿੰਦਾ ਇਹ ਧੌਣ ਮਾਰਦਾ ਜੀ।
ਹਾਂ, ਕੁਛ ਨਹੀਂ ਕਰਨ ਦੀ ਲੋੜ, ਉਹਨੂੰ ਡਾਕਟਰ ਕੋਲ ਲੈ ਜਾਓ, ਉਹਨੂੰ ਸਾਈਕੈਟ੍ਰਿਸਟ ਦੀ ਲੋੜ ਆ, ਉਹ ਮੈਡੀਸਨ ਖਾਓ ਤੇ ਉਹਨੂੰ ਠੀਕ ਕਰਾਓ।